ਕਿੱਥੋਂ ਆ ਰਹੀ ਭਾਜੀ?
ਆਹ ਦੇਖੋ, ਉੱਥੋਂ ਸਾਰੀ ਆ ਰਹੀ ਹੈ ਤਾਂ ਉੱਥੋਂ ਕੱਟ ਦਿੱਤੀ ਇਹਨਾਂ ਨੇ, ਉੱਪਰ ਸਾਰੀ ਕੱਟਤੀ।
ਮੇਰਾ ਨਾਮ ਸੰਦੀਪ ਗਿੱਲ ਹੈ ਜੀ।
ਹਾਂਜੀ।
ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਦਾ ਵਾਈਸ ਪ੍ਰੈਜ਼ੀਡੈਂਟ ਹਾਂ।
ਜੀ, ਕੀ ਮਾਮਲਾ?
ਮਾਮਲਾ ਹੈ ਜੀ, ਇੱਥੇ ਦੁਕਾਨਦਾਰ ਸਾਰੇ ਰਾਤ ਨੂੰ ਦੁਕਾਨਾਂ ਵਧਾ ਕੇ ਆਪਣੇ ਘਰ ਗਏ ਨੇ ਤੇ 2-3 ਦਿਨ ਬਾਰਿਸ਼ ਪੈਂਦੀ ਰਹੀ ਤੇ ਉਹਨਾਂ ਨੇ ਏਸੀ ਉਸੀ ਔਨ ਨਹੀਂ ਕੀਤੇ, ਤੇ ਜਦੋਂ ਏਸੀ ਔਨ ਕੀਤੇ ਕੱਲ ਤੇ ਪਾਈਪਾਂ ਹੀ ਸਾਰੀਆਂ ਲੱਥੀਆਂ ਦੀਆਂ ਸੀ। ਉਹ ਦੇਖੋ ਤੁਸੀਂ ਉੱਪਰ ਕੈਮਰਾ ਉੱਧਰ ਘੁਮਾਓ, ਦੋ ਮੰਜ਼ਿਲਾਂ ਉੱਪਰ ਹੈਗੀ ਹੈ, ਇਹ ਦੇਖੋ ਇਹ ਲੱਗੀ ਉੱਥੇ ਪਿੱਛੇ, ਉੱਥੋਂ ਪਾਈਪਾਂ ਲਾਹ ਕੇ ਲੈ ਗਏ ਆ। ਉਹਨਾਂ ਦੇ ਨਾਲ ਗੈਂਗ ਪੂਰੀ ਹੈਗੀ ਜੇ ਤੇ ਔਰ ਪ੍ਰਸ਼ਾਸਨ ਦਾ ਕੋਈ ਇੱਧਰ ਧਿਆਨ ਨਹੀਂ ਹੈਗਾ, ਪ੍ਰਸ਼ਾਸਨ ਸੁੱਤਾ ਪਿਆ ਵਾ।
ਕਿਹਦੀ ਨਲਾਇਕੀ ਸਮਝਦੇ ਹੋ ਜੀ?
ਇਹ ਪ੍ਰਸ਼ਾਸਨ ਦੀ ਨਲਾਇਕੀ ਹੈ ਜੀ।
ਕਿੰਨੇ ਕੁ ਏਸੀਆਂ ਦੀ ਚੋਰੀ ਹੋਈ ਸਰ?
8 ਤੋਂ 7 ਤੋਂ 8 ਏਸੀਆਂ ਦੀ ਚੋਰੀ ਹੋਈ ਹੈ ਜੀ।
ਕਿੰਨਾ ਨੁਕਸਾਨ ਹੋਇਆ?
ਇਹ ਨੁਕਸਾਨ ਲੱਖ ਰੁਪਏ ਦੇ ਕਰੀਬ ਕਰੀਬ ਤੇ ਹੈਗਾ ਹੀ ਜੇ।
ਕੀ ਮੰਗ ਕਰਦੇ?
ਮੰਗ ਅਸੀਂ ਇਹੀ ਪ੍ਰਸ਼ਾਸਨ ਨੂੰ ਕਰਦੇ ਹਾਂ ਵੀ ਇੱਥੇ ਗਸ਼ਤ ਲਾਈ ਜਾਵੇ ਇੱਥੇ ਰਾਤ ਨੂੰ, ਤਾਂ ਕਿਉਂਕਿ ਅਸੀਂ ਆਪ ਤੇ ਚੌਂਕੀਦਾਰੀ ਕਰ ਨਹੀਂ ਸਕਦੇ ਦੁਕਾਨਾਂ ਤੋਂ ਬਾਅਦ, ਤੇ ਇਸ ਕਰਕੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਣੀ ਨੀਂਦ 'ਚ ਜਾਗੋ ਤੇ ਧਿਆਨ ਦਿਓ ਇੱਧਰ ਵੀ।
ਕੀ ਮਾਮਲਾ?
ਭਰਾ ਬੰਦ ਕਰਤਾ ਤੁਹਾਡੇ ਇਹ ਦਰਖਾਸਤ ਆਈ ਹੈ, ਵੈਰੀਫਾਈ ਕਰ।
ਇਹ ਦੁਕਾਨਦਾਰਾਂ ਨੇ ਦਰਖਾਸਤ ਦਿੱਤੀ ਹੈ ਜੀ ਵੀ ਇੱਥੇ ਇਹਨਾਂ ਦੇ ਯੂਨਿਟ ਦੇ ਜਿਹੜੇ ਹੈਗੇ ਨੇ ਤਾਰਾਂ ਲਾਹ ਕੇ ਕੋਈ ਲੈ ਗਏ ਨੇ। ਉਹਦੇ ਸੰਬੰਧੀ ਮੈਂ ਮੌਕਾ ਵੇਖ ਲਿਆ, ਇਸ ਸੰਬੰਧੀ ਐਸਐਚਓ ਸਾਹਿਬ ਨੂੰ ਜਾਣੂ ਕਰਵਾ ਦਿੰਦੇ, ਬਣਦੀ ਕਾਰਵਾਈ ਅਮਲ ਇਹ ਜੀ ਜਿਹੜਾ ਹੈਗਾ ਵਾ ਇਹਨਾਂ ਦਾ ਕਰਮੋ ਡਿਉਢੀ ਹੈ, ਇੱਥੇ ਦੁਕਾਨਦਾਰਾਂ ਨੇ ਦਿੱਤੀ ਹੈ ਦਰਖਾਸਤ ਵੀ ਇਹਦੇ ਵਿੱਚ ਏਸੀ ਦੇ ਯੂਨਿਟ ਨੇ ਉਹਨਾਂ ਦੀਆਂ, ਏਸੀ ਦੇ ਯੂਨਿਟ ਨਹੀਂ ਲਾਹੇ ਜੀ, ਉਹਨਾਂ ਦੀਆਂ ਕਾਪਰ ਵਾਇਰ ਤੇ ਜਿਹੜੀ ਹੈਗੀ ਦੂਸਰੀ ਵਾਇਰ ਉਹ ਲਾਹ ਕੇ ਲੈ ਕੇ ਗਏ।
ਕਿਹੜਾ ਏਰੀਆ ਭਾਜੀ? ਕੀ ਪ੍ਰਸ਼ਾਸਨ ਦੀ, ਪੁਲਿਸ ਵੱਲੋਂ ਕੀ ਕਾਰਵਾਈ?
ਪੁਲਿਸ ਜੀ ਅਸੀਂ ਮੌਕਾ ਵੇਖ ਲਿਆ ਤੇ ਐਫਆਈਆਰ ਦਰਜ ਕਰਕੇ ਅਗਲੀ ਕਾਰਵਾਈ ਲੈ।
ਕਿੱਥੇ ਸੇਫ ਹੈਗਾ ਦੱਸੋ ਸਾਨੂੰ ਤੁਸੀਂ। ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਸਾਡੇ ਬਾਹਰ ਗਸ਼ਤ ਲਾਈ ਜਾਵੇ, ਰਾਤ ਨੂੰ ਸਾਡਾ ਪੂਰਾ ਪਹਿਰਾ ਲੱਗੇ। ਹੁਣ ਅਸੀਂ ਦੇਖੋ ਰਾਤੀ ਸਾਡੀ ਕੰਮ ਕਾਰ ਕਰਕੇ ਰਾਤੀ ਮੰਜੇ ਜਾਂ ਬਾਹਰ ਡਾਹ ਲਈ ਜਾਵੇ, ਦੁਕਾਨਾਂ ਦੇ ਬਾਹਰ ਆ ਕੇ ਆਪਣੀ ਸੇਫਟੀ ਆਪ ਕਰੀਏ ਅਸੀਂ।
ਜਿਨ੍ਹਾਂ ਨੂੰ
ਭਾਜੀ ਉਹ ਲੱਖ, ਸਵਾ ਲੱਖ, 1.5 ਲੱਖ ਨੁਕਸਾਨ ਹੋ ਗਿਆ ਜੀ ਸਾਰਿਆਂ ਦਾ ਇਕੱਠਾ ਹੋ ਗਏ।
ਕਿੰਨੇ ਏਸੀ?
ਅੰਦਾਜ਼ਾ ਨਹੀਂ ਹੈ।
7 ਤੋਂ 8 ਏਸੀ ਲੱਥੇ ਨੇ, ਇਹਦਾ ਨੁਕਸਾਨ ਹੋਇਆ ਵਾ।
ਪਰ ਇਹ ਭੀੜ ਭਾੜ ਵਾਲਾ ਬਾਜ਼ਾਰ ਆ ਫਿਰ।
ਜੀ ਦੇਖੋ ਜੀ, ਪੂਰਾ ਬਾਜ਼ਾਰ ਚੱਲਦਾ ਵਾ, ਰਾਤੀ 12:30 ਵਜੇ ਤੱਕ ਖਾਣ ਪੀਣ ਲੱਗਾ ਰਹਿੰਦਾ ਇੱਥੇ ਸਾਡੇ ਬਾਜ਼ਾਰ ਦੇ ਵਿੱਚ, ਤੇ ਸਵੇਰੇ 4 ਵਜੇ ਲੰਗਰ ਫਿਰ ਸ਼ੁਰੂ ਹੋ ਜਾਂਦਾ ਵਾ। ਲੇਕਿਨ ਫਿਰ ਵੀ ਚੋਰੀਆਂ ਕਰਨ ਵਾਲੇ ਇੰਨੇ ਹੌਸਲੇ ਨੇ ਕਿ ਰਾਤ ਨੂੰ ਇੰਨਾ ਸਮਾਨ ਲਾਹ ਕੇ ਇਕੱਠਾ ਕਰਨਾ, ਲੈ ਕੇ ਗਏ ਨੇ ਕਿਸੇ ਤਰੀਕੇ। ਮਤਲਬ ਕਾਨੂੰਨ ਨੂੰ ਉਹਨਾਂ ਨੇ ਬਿਲਕੁਲ ਛਿੱਕੇ ਟੰਗਿਆ ਹੈ ਜੀ ਉਹਨਾਂ ਨੇ।
ਮੰਗ ਕਰਦੇ?
ਸਾਡੀ ਮੰਗ ਇਹੋ ਹੀ ਹੈ, ਸਾਡੀ ਸੇਫਟੀ ਕੀਤੀ ਜਾਵੇ। ਪ੍ਰਸ਼ਾਸਨ ਨੂੰ ਤਾਂ ਅਸੀਂ ਇਹੋ ਮੰਗ ਕਰਦੇ ਹਾਂ ਕਿ ਆਪਣੇ ਰਾਤ ਨੂੰ ਕੋਈ ਦੁਕਾਨਾਂ ਤਾਲੇ ਟੁੱਟ ਗਏ, ਕੁਛ ਹੋ ਜਾਏਗਾ, ਕੌਣ ਜ਼ਿੰਮੇਵਾਰ ਹੋਏਗਾ ਇਸ ਚੀਜ਼ ਦਾ?